ਕੌਡੀ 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 ਕਬੱਡੀ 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 ਕਬੱਡੀ।
ਕਰਕੇ ਬੂਟਾ ਜੀ ਫੋਨ ਕਰਿਓ ਬਾਈ ਹੁਣਾਂ ਨੂੰ, ਬਾਈ ਰਿੱਕੀ ਗਿੱਲ ਤੇ ਬਾਈ ਬਿੱਲਾ ਜੀ ਸਵਰਨਾ ਸਾਡੇ ਕੋਲ ਆ, ਸਾਡੇ ਸਤਿਕਾਰਯੋਗ ਸਾਰੇ ਪ੍ਰਬੰਧਕ ਵੀ ਆ ਜਾਣ। ਪ੍ਰੇਮ ਝਨੇਰ ਜੀ ਨਾਲ ਸਾਡਾ ਗੱਲ ਜੀ, ਆ ਜਾਓ ਜੀ, ਕਿਉਂਕਿ ਅੱਠ ਟੀਮਾਂ ਸਨ, ਚਾਰ ਕੁਆਟਰ ਸੀ, ਦੋ ਸੈਮੀ, ਇੱਕ ਫਾਈਨਲ, ਸੱਤ ਕੁ ਮੈਚ ਬਾਕੀ ਸੀ। ਦਬੁਰਜੀ ਵਾਲੇ ਦੀਪ ਨੇ ਸਾਰੀ ਸੰਗਤ ਨੂੰ ਦੱਸਿਆ, ਅਰਦਾਸ ਵੀ ਕੀਤੀ ਗਈ ਵੀ ਪ੍ਰਤਾਪ ਕੜਿਆਣੇ ਵਾਲਾ ਪਹਿਲੇ ਮੈਚ ਦੇ ਵਿੱਚ ਉਹਨੂੰ ਬਾਈ ਮਿਲ ਗਈ ਤੇ ਦੂਜਾ ਮੈਚ ਖੇਡਣ ਦੇ ਲਈ ਆ ਰਿਹਾ ਸੀ ਤੇ ਉਹਦਾ ਐਕਸੀਡੈਂਟ ਇਸ ਮੇਲੇ ਤੇ ਹੋ ਗਿਆ, ਸਟੇਡੀਅਮ ਦੇ ਬਿਲਕੁਲ ਨਜ਼ਦੀਕ। ਤੇ ਦੱਸਣ ਦੇ ਵਿੱਚ ਹਜੇ ਵੀ ਸਾਨੂੰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਮਿਹਰ ਕਰੇ ਵੀ ਦੋ ਤਿੰਨ ਘੰਟੇ ਹੋ ਗਏ, ਉਹ ਖਿਡਾਰੀ ਹਜੇ ਤੱਕ ਬੋਲਿਆ ਨਹੀਂ। ਦਬੁਰਜੀ ਵਾਲੇ ਦੀਪ ਨੇ ਜਾਣਕਾਰੀ ਦਿੱਤੀ ਹੈ। ਪਹਿਲਾਂ ਐਵੇਂ ਕਹੀ ਜਾਈਏ, ਸਾਡੇ ਬੁਲਾਰਿਆਂ ਨੇ ਜ਼ਰੂਰ ਬੋਲਿਆ ਸੀ ਵੀ ਹੈਪਨ ਹੋ ਗਿਆ, ਵਾਹਿਗੁਰੂ ਮਿਹਰ ਕਰੇ, ਪਰ ਇਹ ਨਹੀਂ ਸੀ ਪਤਾ ਵੀ ਇੰਨਾ ਸੀਰੀਅਸ ਹੋ ਗਿਆ ਖਿਡਾਰੀ। ਜਦੋਂ ਕਮੇਟੀ ਨੂੰ ਪਤਾ ਲੱਗਿਆ, ਖਿਡਾਰੀਆਂ ਨੂੰ ਪਤਾ ਲੱਗਿਆ ਤੇ ਸਾਰਿਆਂ ਨੇ ਇਹ ਡਿਸੀਜਨ ਲਿਆ। ਆਓ ਬਾਈ ਜੀ।